ਅੱਜ ਐਸਜੀਪੀਸੀ ਦੀ ਅੰਤਰਿਕ ਕਮੇਟੀ ਦੀ ਬੈਠਕ ਹੋਣ ਜਾ ਰਹੀ ਹੈ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਜਥੇਦਾਰ ਸਾਹਿਬ ਦੇ ਨਾਲ ਮੁਲਾਕਾਤ ਹੋਈ ਹੈ ਮੈਂਬਰਾਂ ਦੀ ਤੇ ਉਸ ਤੋਂ ਬਾਅਦ ਅੱਜ 9 ਦਸੰਬਰ ਦਾ ਸਮਾਂ ਜਿਹੜਾ ਉਹ ਦਿੱਤਾ ਗਿਆ ਸੀ ਅੰਤਰਿਕ ਕਮੇਟੀ ਦੀ ਮੀਟਿੰਗ ਹੋਵੇਗੀ ਐਸਜੀਪੀਸੀ ਦੀ ਅੰਤਰਿਕ ਕਮੇਟੀ ਦੀ ਮੀਟਿੰਗ ਹੈ ਕਿਉਂਕਿ ਜਦੋਂ ਅਕਾਲੀ ਦਲ ਨੂੰ ਜਾਂ ਬਾਗੀ ਧੜੇ ਨੂੰ ਸੁਧਾਰ ਲਹਿਰ ਨੂੰ ਸਜ਼ਾ ਲੱਗੀ ਸਾਰੇ ਆਗੂਆਂ ਨੂੰ ਤਾਂ ਉਸ ਤੋਂ ਬਾਅਦ ਜਿਹੜਾ ਹਮਲਾ ਹੁੰਦਾ ਜਦੋਂ ਸ਼੍ਰੀ ਕਾਤਲ ਸਾਹਿਬ ਦੇ ਵਿੱਚ ਸਾਰੇ ਆਪਣੀ ਸੇਵਾ ਨਿਭਾਰੇ ਸੀ ਆ ਉਸ ਸਮੇਂ ਸੁਖਬੀਰ ਬਾਦਲ ਤੇ ਜਾਨਲੇਵਾ ਹਮਲਾ ਹੁੰਦਾ ਔਰ ਉਸ ਹਮਲੇ ਦੇ ਨਾਲ ਕਹਿ ਲਈ ਕਿ ਸ਼੍ਰੀ ਦਰਬਾਰ ਸਾਹਿਬ ਦੀ ਅਸੀਂ ਗੱਲ ਕਰਦੇ ਆ ਤਾਂ ਇਹ ਵੀ ਸਿੱਖਾਂ ਦੇ ਵਿੱਚ ਰੋਸ ਕਾਫੀ ਦੇਖ ਨੂੰ ਮਿਲ ਰਿਹਾ ਹੈ ਕਿ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਗੋਲੀ ਚੱਲੀ ਹੈ ਤੇ ਉਹ ਘੰਟਾ ਘਰ ਜਾਂ ਦੇ ਜਿਹੜਾ ਬੁਰਜ ਹੈ ਉਥੇ ਲੱਗਦੀ ਹੈ ਜਾ ਕੇ ਜਿਹੜੀ ਗੋਲੀ ਲੱਗੀ ਸੀ ਦਰਸ਼ਨੀ ਡਿਊੜੀ ਦੇ ਬਾਹਰ ਜਦੋਂ ਚੌਪਦਾਰ ਦੀ ਸੇਵਾ ਨਿਭਾ ਰਹੀ ਸੀ ਕਿ ਸੁਖਬੀਰ ਸਿੰਘ ਬਾਦਲ ਤਾਂ ਉਸ ਸਮੇਂ ਜਦੋਂ ਗੋਲੀ ਲੱਗਦੀ ਹੈ ਤਾਂ ਕਾਫੀ ਰੋਸ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਹੈ ਤਾਂ ਇਸ ਬਾਬਤ ਹੁਣ ਐਸਜੀਪੀਸੀ ਦੀ ਅੰਤਰਿਕ ਕਮੇਟੀ ਦੀ ਮੀਟਿੰਗ ਹੈ ਅੱਜ ਵੱਡਾ ਫੈਸਲਾ ਲਿਆ ਜਾਵੇਗਾ ਸੁਖਬੀਰ ਬਾਦਲ ਤੋਂ ਕੋਈ ਹਮਲੇ ਦੀ ਵੀ ਵਿਚਾਰ ਚਰਚਾ ਕੀਤੀ ਜਾਵੇਗੀ ਅਤੇ ਹੋਰ ਕਈ ਧਾਰਮਿਕ ਸਿੱਖ ਫੈਸਲੇ ਬਾਰੇ ਮਸਲਿਆਂ ਬਾਰੇ ਕਈ ਵੱਡੇ ਫੈਸਲੇ ਜਿਹੜੇ ਹੈ ਉਹ ਲੈ ਜਾਣਗੇ ਅਸੀਂ ਜੇਕਰ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਗੱਲ ਕਰਦੇ ਆਂ ਤੇ ਉਹਨਾਂ ਦੇ ਉੱਪਰ ਹਮਲਾ ਹੋਇਆ ਹਮਲੇ ਦੇ ਪਿੱਛੇ ਨਰੈਨ ਸਿੰਘ ਚੌੜਾ ਸੀ ਇਹ ਪਤਾ ਲੱਗਿਆ ਹੁਣ ਉਹਦਾ ਵੀ ਇੱਕ ਫੈਕਟਰ ਇਹ ਨਿਕਲ ਕੇ ਸਾਹਮਣੇ ਆ ਰਿਹਾ ਹਾਲਾਂਕਿ ਇਹ ਕਾਫੀ ਅਫਵਾਹਾਂ ਕਾਫੀ ਚਰਚਾਵਾਂ ਕੇ ਆਸ ਰਹੀਆਂ ਨਿਕਲ ਰਹੀਆਂ ਨੇ ਕਿ ਖਮਦਰਦੀ ਦੇ ਵਿਚ ਆਣ ਕੇ ਕੀਤਾ ਕਿ ਇਹ ਸਾਰੇ ਗੁਨਾਹ ਕੀਤੇ ਚਾਹੇ ਬੇਅਦਬੀਆਂ ਦਾ ਗੁਨਾਹ ਹੋ ਗਿਆ ਗੁਰਮਹਾਰਾਜ ਦੇ ਸਰੂਪ ਜਿਹੜੇ ਗਾਇਬ ਹੋਏ ਸੀ ਗਵਨ ਕੀਤੇ ਗਏ ਉਹਨਾਂ ਦਾ ਨਹੀਂ ਪਤਾ ਲੱਗ ਪਾਇਏ ਸਾਰੇ ਗੁਨਾਹ ਮੰਨੇ ਨੇ ਅਸੁਭੀ ਸਿੰਘ ਬਾਦਲ ਹੁਣਾ ਨੇ ਤੇ ਹੋਰ ਆਕਵਾ ਨਹੀਂ ਤਾਂ ਇਸ ਕਰਕੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਹਮਦਰਦੀ ਦੇ ਵਿੱਚ ਰੋਸ ਦੀ ਭਾਵਨਾਵਾਂ ਦੇ ਨਾਲ ਹਮਲਾ ਕੀਤਾ ਗਿਆ ਹੋਵੇ ਤਾਂ ਤਤਮਾਮ ਇਹ ਸਾਰੀਆਂ ਚੀਜ਼ਾਂ ਅੱਜ ਐਸਜੀਪੀਸੀ ਦੀ ਅੰਤਰਿਕ ਕਮੇਟੀ ਵੀ ਉੱਥੇ ਵਿਚਾਰ ਚਰਚਾ ਕਰੇਗੀ ਕਿਉਂਕਿ ਉਹ ਸਾਰਾ ਪ੍ਰਬੰਧ ਜਿਹੜਾ ਐ ਐਸਜੀਪੀਸੀ ਦੇ ਅਧੀਨ ਐ ਐਸਜੀਪੀਸੀ ਦੀ ਕਮੇਟੀ ਦੇ ਅਧੀਨ ਐ ਅੱਗੇ ਤੋਂ ਇਹ ਵੀ ਹੁਣ ਖਿਆਲ ਰੱਖਿਆ ਜਾਵੇਗਾ ਕਿ ਅਸਲਾ ਕਿਵੇਂ ਚੈੱਕ ਕਰਨਾ ਕਿਉਂਕਿ ਇਹ ਵੀ ਵੱਡਾ ਸਵਾਲ ਉਦੋਂ ਖੜੇ ਹੋਇਆ ਸੀਗਾ ਐਸਜੀਪੀਸੀ ਦੇ ਸામਨੇ ਕਿ ਇੰਨੇ ਲੋਕ ਆਉਂਦੇ ਨੇ ਤਾਂ ਉਹਨਾਂ ਸਾਰਿਆਂ ਦੀ ਚੈਕਿੰਗ ਨਹੀਂ ਹੋ ਸਕਦੀ ਕਿਉਂਕਿ ਬਹੁਤ ਸਾਰੇ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਹੁੰਦੀਆਂ ਨੇ ਤਾਂ ਚੈਕਿੰਗ ਗੁਰੂ ਘਰ ਆਉਣ ਵਾਲੇ ਦੀ ਨਹੀਂ ਕੀਤੀ ਜਾ ਸਕਦੀ ਪਰ ਹੁਣ ਇਹ ਵੀ ਸਵਾਲ ਹੈ ਕਿ ਜੇਕਰ ਚੈਕਿੰਗ ਨਹੀਂ ਕੀਤੀ ਜਾ ਸਕਦੀ ਕਿਸੇ ਨੇ ਹਥਿਆਰ ਖੜਿਆ ਆਪਿਆ ਕੋਲ ਜਾਂ ਕਿਸੇ ਦੇ ਕੋਲ ਜਾਨਲੇਵਾ ਕੋਈ ਹਥਿਆਰ ਕੋਈ ਜਾਂ ਕੋਈ ਐਸੀ ਚੀਜ਼ ਹੋਵੇ ਤਾਂ ਉਹਦਾ ਫਿਰ ਕੀ ਕੀਤਾ ਜਾਵੇ ਜਿਸ ਤਰੀਕੇ ਦੇ ਨਾਲ ਇੰਨੀ ਸਿਕਿਉਰਟੀ ਦੇ ਵਿੱਚ ਨਰੈਣ ਸਿੰਘ ਚੌੜਾ ਆਣ ਕੇ ਹਮਲਾ ਕਰ ਦਿੰਦੇ ਨੇ ਸੁਬੀਰ ਬਾਦਲ ਦੇ ਉੱਪਰ ਇਹ ਵੀ ਇੱਕ ਸਵਾਲ ਖੜਾ ਹੋ ਜਾਂਦਾ ਤਾਂ ਤਮਾਮ ਇਹ ਚੀਜ਼ਾਂ ਜਿਹੜੀਆਂ ਨੇ ਐਸਟੀਪੀਸੀ ਦੀ ਅੰਤਰਿਕ ਕਮੇਟੀ ਦੀ ਅੱਜ ਬੈਠਕ ਹੈ ਇਸ ਦੇ ਵਿੱਚ ਵਿਚਾਰੀਆਂ ਜਾਣਗੀਆਂ ਤੇ ਹੋਰ ਕਈ ਸਿੱਖ ਪੰਥ ਦੇ ਮਸਲੇਾਂ ਤੇ ਵੀ ਚਰਚਾ ਜਿਹੜੀ ਆ ਉਹ ਕੀਤੀ ਜਾਵੇ ਕਿ ਇਹ ਵੀ ਇੱਕ ਅਹਿਮ ਬੈਠਕ ਮੀਟਿੰਗ ਜਿਹੜੀ ਉਹ ਮੰਨੀ ਜਾ ਰਹੀ ਹੈ ਹਾਲਾਂਕਿ ਸਾਰੇ ਮੈਂਬਰਾਂ ਨੇ ਪਹਿਲਾਂ ਜਥੇਦਾਰ ਗਿਆਨੀ ਰਗਵੀ ਸਿੰਘ ਹੁਣਾਂ ਦੇ ਨਾਲ ਮੁਲਾਕਾਤ ਕੀਤੀ ਸੀ ਤੇ ਉਸ ਤੋਂ ਬਾਅਦ ਅੱਜ ਦਾ ਇਹ ਸਮਾਂ ਰੱਖਿਆ ਗਿਆ ਅੰਤਰਿਕ ਕਮੇਟੀ ਦੀ ਮੀਟਿੰਗ ਦਾ ਤੇ ਅੱਜ ਇਹ ਮੀਟਿੰਗ ਹੋਵੇਗੀ ਸੁਖਵੀਰ ਸਿੰਘ ਬਾਦਲ ਤੇ ਹਮਲੇ ਦੀ ਵਿਚਾਰ ਚਰਚਾ ਹੋਵੇਗੀ ਔਰ ਨਾਲ ਦੀ ਨਾਲ ਜਿਹੜੇ ਸਿੱਖ ਪੰਥ ਦੇ ਕਈ ਮਸਲੇ ਨੇ ਉਹਨਾਂ ਦੇ ਉੱਪਰ ਵੀ ਵਿਚਾਰ ਚਰਚਾ ਹੋ ਸਕਦੀ ਦੀ ਅੰਤ੍ਰਿੰਕ ਮੇਟੀ ਦੀ ਬੈਠਕ ਹੋਣ ਜਾ ਰਹੀ ਹੈ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਜਥੇਦਾਰ ਸਾਹਿਬ ਦੇ ਨਾਲ ਮੁਲਾਕਾਤ ਹੋਈ ਹੈ ਮੈਂਬਰਾਂ ਦੀ ਤੇ ਉਸ ਤੋਂ ਬਾਅਦ ਅੱਜ 9 ਦਸੰਬਰ ਦਾ ਸਮਾ ਜਿਹੜਾ ਉਹ ਦਿੱਤਾ ਗਿਆ ਸੀ ਅੰਤਰਿਕ ਕਮੇਟੀ ਦੀ ਮੀਟਿੰਗ ਹੋਵੇਗੀ ਐਸਜੀਪੀਸੀ ਦੀ ਅੰਤਰਿਕ ਕਮੇਟੀ ਦੀ ਮੀਟਿੰਗ ਹੈ ਕਿਉਂਕਿ ਜਦੋਂ ਅਕਾਲੀ ਦਲ ਨੂੰ ਜਾਂ ਬਾਗੀ ਧੜੇ ਨੂੰ ਸੁਧਾਰ ਲੈਰ ਨੂੰ ਸਜ਼ਾ ਲੱਗੀ ਸਾਰੇ ਆਗੂਆਂ ਨੂੰ ਤਾਂ ਉਸ ਤੋਂ ਬਾਅਦ ਜਿਹੜਾ ਹਮਲਾ ਹੁੰਦਾ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਸਾਰੇ ਆਪਣੀ ਸੇਵਾ ਨਿਭਾਰੇ ਸੀ ਆ ਉਸ ਸਮੇਂ ਸੁਖਬੀਰ ਬਾਦਲ ਤੇ ਜਾਨਲੇਵਾ ਹਮਲਾ ਹੁੰਦਾ ਔਰ ਉਸ ਹਮਲੇ ਦੇ ਨਾਲ ਕਹਿ ਲਈ ਕਿ ਸ੍ਰੀ ਦਰਬਾਰ ਸਾਹਿਬ ਦੀ ਅਸੀਂ ਗੱਲ ਕਰਦੇ ਆ ਤਾਂ ਇਹ ਵੀ ਸਿੱਖਾਂ ਦੇ ਵਿੱਚ ਰੋਸ ਕਾਫੀ ਦੇਖ ਨੂੰ ਮਿਲ ਰਿਹਾ ਹੈ ਕਿ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਗੋਲੀ ਚੱਲੀ ਹੈ ਤੇ ਉਹ ਘੰਟਾ ਘਰ ਜਾਂ ਦੇ ਜਿਹੜਾ ਬੁਰਜ ਹੈ ਉੱਥੇ ਲੱਗਦੀ ਹੈ ਜਾ ਕੇ ਜਿਹੜੀ ਗੋਲੀ ਲੱਗੀ ਸੀ ਦਰਸ਼ਨੀ ਡਿਊੜੀ ਦੇ ਬਾਹਰ ਜਦੋਂ ਚੌਪਦਾਰ ਦੀ ਸੇਵਾ ਨਿਭਾ ਰਹੀ ਸੀ ਕਿ ਸੁਖਬੀਰ ਸਿੰਘ ਬਾਦਲ ਤਾਂ ਉਸ ਨੂੰ ਜਦੋਂ ਗੋਲੀ ਲੱਗਦੀ ਹੈ ਤਾਂ ਕਾਫੀ ਰੋਸ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਹੈ ਤਾਂ ਇਸ ਬਾਬਤ ਹੁਣ ਐਸਜੀਪੀਸੀ ਦੀ ਅੰਤਰਿਕ ਕਮੇਟੀ ਦੀ ਮੀਟਿੰਗ ਹੈ ਅੱਜ ਵੱਡਾ ਫੈਸਲਾ ਲਿਆ ਜਾਵੇਗਾ ਸੁਖਬੀਰ ਬਾਦਲ ਤੋਂ ਕੋਈ ਹਮਲੇ ਦੀ ਵੀ ਵਿਚਾਰ ਚਰਚਾ ਕੀਤੀ ਜਾਵੇਗੀ ਅਤੇ ਹੋਰ ਕਈ ਧਾਰਮਿਕ ਸਿੱਖ ਫੈਸਲੇ ਬਾਰੇ ਮਸਲਿਆਂ ਬਾਰੇ ਕਈ ਵੱਡੇ ਫੈਸਲੇ ਜਿਹੜੇ ਹੈ ਉਹ ਲਏ ਜਾਣਗੇ ਅਸੀਂ ਜੇਕਰ ਸੁਖਬੀਰ ਸਿੰਘ ਬਾਦਲ ਹੁਣਾਂ ਦੀ ਗੱਲ ਕਰਦੇ ਹਾਂ ਤਾਂ ਉਹਨਾਂ ਦੇ ਉੱਪਰ ਹਮਲਾ ਹੋਇਆ ਹਮਲੇ ਦੇ ਪਿੱਛੇ ਨਰੈਨ ਸਿੰਘ ਚੌੜਾ ਸੀ ਇਹ ਪਤਾ ਲੱਗਿਆ ਹੁਣ ਉਹਦਾ ਵੀ ਇੱਕ ਫੈਕਟਰ ਇਹ ਨਿਕਲ ਕੇ ਸਾਹਮਣੇ ਆ ਰਿਹਾ ਹਾਲਾਂਕਿ ਇਹ ਕਾਫੀ ਅਫਵਾਹਾਂ ਕਾਫੀ ਚਰਚਾਵਾਂ ਕਿ ਆਸ ਰਹੀਆਂ ਨਿਕਲ ਰਹੀਆਂ ਨੇ ਕਿ ਹਮਦਰਦੀ ਦੇ ਵਿਚਾਰ ਕੇ ਕੀਤਾ ਹੈ ਕਿ ਇਹ ਸਾਰੇ ਗੁਨਾਹ ਕੀਤੇ ਚਾਹੇ ਬੇਅਦਬੀਆਂ ਦਾ ਗੁਨਾਹ ਹੋ ਗਿਆ ਗੁਰੂ ਮਹਾਰਾਜ ਦੇ ਸਰੂਪ ਜਿਹੜੇ ਗਾਇਬ ਹੋਏ ਸੀ ਗਵਨ ਕੀਤੇ ਗਏ ਉਹਨਾਂ ਦਾ ਨਹੀਂ ਪਤਾ ਲੱਗ ਪਾਇਏ ਸਾਰੇ ਗੁਨਾਹ ਮੰਨੇ ਨੇ ਸੁਖਬੀਰ ਸਿੰਘ ਬਾਅਦ ਨੂੰ ਹੁਣਾਂ ਨੇ ਤੇ ਹੋਰ ਆਕਵਾ ਨੇ ਤਾਂ ਇਸ ਕਰਕੇ ਇਹ ਵੀ ਕਿਹਾ ਜਾ ਰਿਹਾ ਕਿ ਅਮ ਦਰਦੀ ਦੇ ਵਿੱਚ ਰੋਸ ਦੀ ਭਾਵਨਾਵਾਂ ਦੇ ਨਾਲ ਹਮਲਾ ਕੀਤਾ ਗਿਆ ਹੋਵੇ ਤਾਂ ਤਤਮਾਮ ਇਹ ਸਾਰੀਆਂ ਚੀਜ਼ਾਂ ਅੱਜ ਐਸਜੀਪੀਸੀ ਦੀ ਅੰਤਰਿਕ ਕਮੇਟੀ ਵੀ ਉੱਥੇ ਵਿਚਾਰ ਚਰਚਾ ਕਰੇਗੀ ਕਿਉਂਕਿ ਉਹ ਸਾਰਾ ਪ੍ਰਬੰਧ ਜਿਹੜਾ ਐ ਐਸਜੀਪੀਸੀ ਦੇ ਅਧੀਨ ਐ ਐਸਜੀਪੀਸੀ ਦੀ ਕਮੇਟੀ ਦੇ ਅਧੀਨ ਐ ਅੱਗੇ ਤੋਂ ਇਹ ਵੀ ਹੁਣ ਖਿਆਲ ਰੱਖਿਆ ਜਾਵੇਗਾ ਕਿ ਅਸਲਾ ਕਿਵੇਂ ਚੈੱਕ ਕਰਨਾ ਕਿਉਂਕਿ ਇਹ ਵੀ ਵੱਡਾ ਸਵਾਲ ਉਦੋਂ ਖੜੇ ਹੋਇਆ ਸੀਗਾ ਐਸਜੀਪੀਸੀ ਦੇ ਸામਨੇ ਕਿ ਇੰਨੇ ਲੋਕ ਆਉਂਦੇ ਨੇ ਤਾਂ ਉਹਨਾਂ ਸਾਰਿਆਂ ਦੀ ਚੈਕਿੰਗ ਨਹੀਂ ਹੋ ਸਕਦੀ ਕਿਉਂਕਿ ਬਹੁਤ ਸਾਰੇ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਹੁੰਦੀਆਂ ਨੇ ਤਾਂ ਚੈਕਿੰਗ ਗੁਰੂ ਘਰ ਆਉਣ ਵਾਲੇ ਦੀ ਨਹੀਂ ਕੀਤੀ ਜਾ ਸਕਦੀ ਪਰ ਹੁਣ ਇਹ ਵੀ ਸਵਾਲ ਹੈ ਕਿ ਜੇਕਰ ਚੈਕਿੰਗ ਨਹੀਂ ਕੀਤੀ ਜਾ ਸਕਦੀ ਕਿਸੇ ਨੇ ਹਥਿਆਰ ਖੜਿਆ ਆਪ ਗਿਆ ਕੋਲ ਜਾਂ ਕਿਸੇ ਦੇ ਕੋਲ ਜਾਨਲੇਵਾ ਕੋਈ ਹਥਿਆਰ ਕੋਬੇ ਜਾਂ ਕੋਈ ਐਸੀ ਚੀਜ਼ ਹੋਵੇ ਤਾਂ ਉਹਦਾ ਫਿਰ ਕੀ ਕੀਤਾ ਜਾਵੇ ਜਿਸ ਤਰੀਕੇ ਦੇ ਨਾਲ ਇੰਨੀ ਸਿਕਿਉਰਟੀ ਦੇ ਵਿੱਚ ਨਰੈਨ ਸਿੰਘ ਚੌੜਾ ਆਣ ਕੇ ਹਮਲਾ ਕਰ ਦਿੰਦੇ ਨੇ ਸੁਬੀਰ ਬਾਦਲ ਦੇ ਉੱਪਰ ਇਹ ਵੀ ਇੱਕ ਸਵਾਲ ਖੜਾ ਹੋ ਜਾਂਦਾ ਤਾਂ ਤਮਾਮ ਇਹ ਚੀਜ਼ਾਂ ਜਿਹੜੀਆਂ ਨੇ ਐਸਟੀਪੀਸੀ ਦੀ ਅੰਤਰੰਗ ਕਮੇਟੀ ਦੀ ਅੱਜ ਬੈਠਕ ਹੈ ਇਸ ਦੇ ਵਿੱਚ ਵਿਚਾਰੀਆਂ ਜਾਣਗੀਆਂ ਤੇ ਹੋਰ ਕਈ ਸਿੱਖ ਪੰਥ ਦੇ ਮਸਲੇਾਂ ਤੇ ਵੀ ਚਰਚਾ ਜਿਹੜੀ ਆ ਉਹ ਕੀਤੀ ਜਾਵੇਗੀ ਇਹ ਵੀ ਇੱਕ ਅਹਿਮ ਬੈਠਕ ਮੀਟਿੰਗ ਜਿਹੜੀ ਉਹ ਮੰਨੀ ਜਾ ਰਹੀ ਹੈ ਹਾਲਾਂਕਿ ਸਾਰੇ ਮੈਂਬਰਾਂ ਨੇ ਪਹਿਲਾਂ ਜਥੇਦਾਰ ਗਿਆਨੀ ਰਗਵੀ ਸਿੰਘ ਹੁਣਾਂ ਦੇ ਨਾਲ ਮੁਲਾਕਾਤ ਕੀਤੀ ਸੀ ਤੇ ਉਸ ਤੋਂ ਬਾਅਦ ਅੱਜ ਦਾ ਇਹ ਸਮਾਂ ਰੱਖਿਆ ਗਿਆ ਅੰਤਰੰਗ ਕਮੇਟੀ ਦੀ ਮੀਟਿੰਗ ਦਾ ਤੇ ਅੱਜ ਇਹ ਮੀਟਿੰਗ ਹੋਵੇਗੀ ਸੁਖਵੀਰ ਸਿੰਘ ਬਾਦਲ ਤੇ ਹਮਲੇ ਦੀ ਵਿਚਾਰ ਚਰਚਾ ਹੋਵੇਗੀ ਔਰ ਨਾਲ ਦੀ ਨਾਲ ਜਿਹੜੇ ਸਿੱਖ ਪੰਥ ਦੇ ਕਈ ਮਸਲੇ ਨੇ ਉਹਨਾਂ ਦੇ ਉੱਪਰ ਵੀ ਵਿਚਾਰ ਚਰਚਾ ਹੋ ਸਕਦੀ। ਦੀ ਅੰਤਰਿਕ ਮੀਟੀ ਦੀ ਬੈਠਕ ਹੋਣ ਜਾ ਰਹੀ ਹੈ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਜਥੇਦਾਰ ਸਾਹਿਬ ਦੇ ਨਾਲ ਮੁਲਾਕਾਤ ਹੋਈ ਹੈ ਮੈਂਬਰਾਂ ਦੀ ਤੇ ਉਸ ਤੋਂ ਬਾਅਦ ਅੱਜ 9 ਦਸੰਬਰ ਦਾ ਸਮਾਂ ਜਿਹੜਾ ਉਹ ਦਿੱਤਾ ਗਿਆ ਸੀ ਅੰਤਰਿਕ ਕਮੇਟੀ ਦੀ ਮੀਟਿੰਗ ਹੋਵੇਗੀ ਐਸਜੀਪੀਸੀ ਦੀ ਅੰਦਰੂਨੀ ਕਮੇਟੀ ਦੀ ਮੀਟਿੰਗ ਹੈ ਕਿਉਂਕਿ ਜਦੋਂ ਅਕਾਲੀ ਦਲ ਨੂੰ ਜਾਂ ਬਾਗੀ ਧੜੇ ਨੂੰ ਸੁਧਾਰ ਲਹਿਰ ਨੂੰ ਸਜ਼ਾ ਲੱਗੀ ਸਾਰੇ ਆਗੂਆਂ ਨੂੰ ਤਾਂ ਉਸ ਤੋਂ ਬਾਅਦ ਜਿਹੜਾ ਹਮਲਾ ਹੁੰਦਾ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਸਾਰੇ ਆਪਣੀ ਸੇਵਾ ਨਿਭਾ ਰਹੇ ਸੀ ਆ ਉਸ ਸਮੇਂ ਸੁਖਬੀਰ ਬਾਦਲ ਤੇ ਜਾਨਲੇਵਾ ਹਮਲਾ ਹੁੰਦਾ ਔਰ ਉਸ ਹਮਲੇ ਦੇ ਨਾਲ ਕਹਿ ਲਈ ਕਿ ਅਹ ਸ਼੍ਰੀ ਦਰਬਾਰ ਸਾਹਿਬ ਦੀ ਅਸੀਂ ਗੱਲ ਕਰਦੇ ਆਂ ਤਾਂ ਇਹ ਵੀ ਸਿੱਖਾਂ ਦੇ ਵਿੱਚ ਰੋਸ ਕਾਫੀ ਦੇਖਣ ਨੂੰ ਮਿਲ ਰਿਹਾ ਹੈ ਕਿ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਗੋਲੀ ਚੱਲੀ ਹੈ ਤੇ ਉਹ ਘੰਟਾ ਘਰ ਜਾਂ ਦੇ ਜਿਹੜਾ ਬੁਰਜ ਹੈ ਉੱਥੇ ਲੱਗਦੀ ਹੈ ਜਾ ਕੇ ਜਿਹੜੀ ਗੋਲੀ ਲੱਗੀ ਸੀ ਦਰਸ਼ਨੀ ਡਿਊਟੀ ਦੇ ਬਾਹਰ ਜਦੋਂ ਚੌਪਦਾਰ ਦੀ ਸੇਵਾ ਨਿਭਾਰੇ ਸੀ ਕਿ ਸੁਖਬੀਰ ਸਿੰਘ ਬਾਦਲ ਤਾਂ ਉਸ ਵੇਲੇ ਜਦੋਂ ਗੋਲੀ ਲੱਗਦੀ ਹੈ ਤਾਂ ਕਾਫੀ ਰੋਸ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਹੈ ਤਾਂ ਇਸ ਬਾਬਤ ਹੁਣ ਐਸਜੀਪੀਸੀ ਦੀ ਅੰਤਰਿਕ ਕਮੇਟੀ ਦੀ ਮੀਟਿੰਗ ਹੈ ਅੱਜ ਵੱਡਾ ਫੈਸਲਾ ਲਿਆ ਜਾਵੇਗਾ ਸੁਖਬੀਰ ਬਾਦਲ ਤੋਂ ਕੋਈ ਹਮਲੇ ਦੀ ਵੀ ਵਿਚਾਰ ਚਰਚਾ ਕੀਤੀ ਜਾਵੇਗੀ ਅਤੇ ਹੋਰ ਕਈ ਧਾਰਮਿਕ ਸਿੱਖ ਫੈਸਲਿਆਂ ਬਾਰੇ ਮਸਲਿਆਂ ਬਾਰੇ ਕਈ ਵੱਡੇ ਫੈਸਲੇ ਜਿਹੜੇ ਹੈ ਉਹ ਲਏ ਜਾਣਗੇ ਅਸੀਂ ਜੇਕਰ ਸੁਖਬੀਰ ਸਿੰਘ ਬਾਦਲ ਹੁਣਾਂ ਦੀ ਗੱਲ ਕਰਦੇ ਹਾਂ ਤੇ ਉਹਨਾਂ ਦੇ ਉੱਪਰ ਹਮਲਾ ਹੋਇਆ ਹਮਲੇ ਦੇ ਪਿੱਛੇ ਨਰੈਣ ਸਿੰਘ ਚੌੜਾ ਸੀ ਇਹ ਪਤਾ ਲੱਗਿਆ ਹੁਣ ਉਹਦਾ ਅਵੀ ਇੱਕ ਫੈਕਟਰ ਇਹ ਨਿਕਲ ਕੇ ਸਾਹਮਣੇ ਆ ਰਿਹਾ ਹਾਲਾਂਕਿ ਇਹ ਕਾਫੀ ਅਫਵਾਹਾਂ ਕਾਫੀ ਚਰਚਾਵਾਂ ਕੇ ਆਸ ਰਹੀਆਂ ਨਿਕਲ ਰਹੀਆਂ ਨੇ ਕਿ ਖਮਦਰਦੀ ਦੇ ਵਿਚਾਰ ਕੇ ਕੀਤਾ ਕਿ ਇਹ ਸਾਰੇ ਗੁਨਾਹ ਕੀਤੇ ਚਾਹੇ ਬੇਅਦਬੀਆਂ ਦਾ ਗੁਨਾਹ ਹੋ ਗਿਆ ਗੁਰੂ ਮਹਾਰਾਜ ਦੇ ਸਰੂਪ ਜਿਹੜੇ ਗਾਇਬ ਹੋਏ ਸੀ ਗਵਨ ਕੀਤੇ ਕੇ ਉਹਨਾਂ ਦਾ ਨਹੀਂ ਪਤਾ ਲੱਗ ਪਾਇਏ ਸਾਰੇ ਗੁਨਾਹ ਮੰਨੇ ਨੇ ਸੁਖਵੀਰ ਸਿੰਘ ਬਾਦਲੂ ਉਹਨਾਂ ਨੇ ਤੇ ਹੋਰ ਆਕਵਾ ਨਹੀਂ ਤਾਂ ਇਸ ਕਰਕੇ ਇਹ ਵੀ ਕਿਹਾ ਜਾ ਰਿਹਾ ਕਿ ਅੰਦਰਦੀ ਦੇ ਵਿੱਚ ਰੋਸ ਦੀ ਭਾਵਨਾਵਾਂ ਦੇ ਨਾਲ ਹਮਲਾ ਕੀਤਾ ਗਿਆ ਹੋਵੇ ਤਾਂ ਤਤਮਾਮ ਇਹ ਸਾਰੀਆਂ ਚੀਜ਼ਾਂ ਐਸਜੀਪੀਸੀ ਦੀ ਅੰਤਰਿਕ ਕਮੇਟੀ ਵੀ ਉੱਥੇ ਵਿਚਾਰ ਚਰਚਾ ਕਰੇਗੀ ਕਿਉਂਕਿ ਉਹ ਸਾਰਾ ਪ੍ਰਬੰਧ ਜਿਹੜਾ ਐ ਐਸਜੀਪੀਸੀ ਦੇ ਅਧੀਨ ਐ ਐਸਜੀਪੀਸੀ ਦੀ ਕਮੇਟੀ ਦੇ ਅਧੀਨ ਐ ਅੱਗੇ ਤੋਂ ਇਹ ਵੀ ਹੁਣ ਖਿਆਲ ਰੱਖਿਆ ਜਾਵੇਗਾ ਕਿ ਅਸਲਾ ਕਮੀ ਚੈੱਕ ਕਰਨਾ ਕਿਉਂਕਿ ਇਹ ਵੀ ਵੱਡਾ ਸਵਾਲ ਉਦੋਂ ਖੜੇ ਹੋਇਆ ਸੀਗਾ ਐਸਜੀਪੀਸੀ ਦੇ ਸામਨੇ ਕਿ ਇੰਨੇ ਲੋਕ ਆਉਂਦੇ ਨੇ ਤਾਂ ਉਹਨਾਂ ਸਾਰਿਆਂ ਦੀ ਚੈਕਿੰਗ ਨਹੀਂ ਹੋ ਸਕਦੀ ਕਿਉਂਕਿ ਬਹੁਤ ਸਾਰੇ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਹੁੰਦੀਆਂ ਨੇ ਤਾਂ ਚੈਕਿੰਗ ਗੁਰੂ ਘਰ ਆਉਣ ਵਾਲੇ ਦੀ ਨਹੀਂ ਕੀਤੀ ਜਾ ਸਕਦੀ ਪਰ ਹੁਣ ਇਹ ਵੀ ਸਵਾਲ ਹੈ ਕਿ ਜੇਕਰ ਚੈਕਿੰਗ ਨਹੀਂ ਕੀਤੀ ਜਾ ਸਕਦੀ ਕਿਸੇ ਨੇ ਹਸਲਾ ਖੜਿਆ ਪਿਆ ਕੋਲ ਜਾਂ ਕਿਸੇ ਦੇ ਕੋਲ ਜਾਨਲੇਵਾ ਕੋਈ ਹਥਿਆਰ ਕੋਈ ਜਾਂ ਕੋਈ ਐਸੀ ਚੀਜ਼ ਹੋਵੇ ਯਾ ਤਾਂ ਉਹਦਾ ਫਿਰ ਕੀ ਕੀਤਾ ਜਾਵੇ ਜਿਸ ਤਰੀਕੇ ਦੇ ਨਾਲ ਇੰਨੀ ਸਿਕਿਉਰਿਟੀ ਦੇ ਵਿੱਚ ਨਰੈਨ ਸਿੰਘ ਚੋੜਾ ਆਣ ਕੇ ਹਮਲਾ ਕਰ ਦਿੰਦੇ ਨੇ ਸੁਖਬੀਰ ਬਾਦਲ ਦੇ ਉੱਪਰ ਇਹ ਵੀ ਇੱਕ ਸਵਾਲ ਖੜਾ ਹੋ ਜਾਂਦਾ ਤਾਂ तमाम ਇਹ ਚੀਜ਼ਾਂ ਜਿਹੜੀਆਂ ਨੇ ਐਸਟਪੀਸੀ ਦੀ ਅੰਤਰੀਂ ਕਮੇਟੀ ਦੀ ਅੱਜ ਬੈਠਕ ਹੈ ਇਸ ਦੇ ਵਿੱਚ ਵਿਚਾਰੀਆਂ ਜਾਣਗੀਆਂ ਤੇ ਹੋਰ ਕਈ ਸਿੱਖ ਪੰਥ ਦੇ ਮਸਲਿਆਂ ਤੇ ਵੀ ਚਰਚਾ ਜਿਹੜੀ ਆ ਉਹ ਕੀਤੀ ਜਾਵੇ ਕਿ ਇਹ ਵੀ ਇੱਕ ਅਹਿਮ ਬੈਠਕ ਮੀਟਿੰਗ ਜਿਹੜੀ ਉਹ ਮੰਨੀ ਜਾ ਰਹੀ ਹੈ ਹਾਲਾਂਕਿ ਸਾਰੇ ਮੈਂਬਰਾਂ ਨੇ ਪਹਿਲਾਂ ਜਥੇਦਾਰ ਆ ਗਿਆਨੀ ਰਗਬੀ ਸਿੰਘ ਹੁਣਾ ਦੇ ਨਾਲ ਮੁਲਾਕਾਤ ਕੀਤੀ ਸੀ ਤੇ ਉਸ ਤੋਂ ਬਾਅਦ ਅੱਜ ਦਾ ਇਹ ਸਮਾਂ ਰੱਖਿਆ ਗਿਆ ਅੰਤਰਕ ਕਮੇਟੀ ਦੀ ਮੀਟਿੰਗ ਦਾ ਤੇ ਅੱਜ ਇਹ ਮੀਟਿੰਗ ਹੋਵੇਗੀ ਸੁਖਵੀਰ ਸਿੰਘ ਬਾਦਲ ਤੇ ਹਮਲੇ ਦੀ ਵਿਚਾਰ ਚਰਚਾ ਹੋਵੇਗੀ ਔਰ ਨਾਲ ਦੀ ਨਾਲ ਆ ਜਿਹੜੇ ਸਿੱਖ ਪੰਥ ਦੇ ਕਈ ਮਸਲੇ ਨੇ ਉਹਨਾਂ ਦੇ ਉੱਪਰ ਵੀ ਵਿਚਾਰ ਚਰਚਾ ਹੋ ਸਕਦੀ। ਦੀ ਅੰਤਰਕ ਮੀਟੀ ਦੀ ਬੈਠਕ ਹੋਣ ਜਾ ਰਹੀ ਹੈ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਜਥੇਦਾਰ ਸਾਹਿਬ ਦੇ ਨਾਲ ਮੁਲਾਕਾਤ ਹੋਈ ਹੈ ਮੈਂਬਰਾਂ ਦੀ ਤੇ ਉਸ ਤੋਂ ਬਾਅਦ ਅੱਜ 9 ਦਸੰਬਰ ਦਾ ਸਮਾ ਜਿਹੜਾ ਉਹ ਦਿੱਤਾ ਗਿਆ ਸੀ ਅੰਤਰਿਕ ਕਮੇਟੀ ਦੀ ਮੀਟਿੰਗ ਹੋਵੇਗੀ ਐਸਜੀਪੀਸੀ ਦੀ ਅੰਤਰਿਕ ਕਮੇਟੀ ਦੀ ਮੀਟਿੰਗ ਹੈ ਕਿਉਂਕਿ ਜਦੋਂ ਅਕਾਲੀ ਦਲ ਨੂੰ ਜਾਂ ਬਾਗੀ ਧੜੇ ਨੂੰ ਸੁਧਾਰ ਲਹਿਰ ਨੂੰ ਸਜ਼ਾ ਲੱਗੀ ਸਾਰੇ ਆਗੂਆਂ ਨੂੰ ਤਾਂ ਉਸ ਤੋਂ ਬਾਅਦ ਜਿਹੜਾ ਹਮਲਾ ਹੁੰਦਾ ਜਦੋਂ ਸ਼੍ਰੀ ਅਕਾਲਤ ਸਹਿਬ ਦੇ ਵਿੱਚ ਸਾਰੇ ਆਪਣੀ ਸੇਵਾ ਨਿਭਾਰੇ ਸੀ ਆ ਉਸ ਸਮੇਂ ਸੁਖਬੀਰ ਬਾਦਲ ਤੇ ਜਾਨਲੇਵਾ ਹਮਲਾ ਹੁੰਦਾ ਔਰ ਉਸ ਹਮਲੇ ਦੇ ਨਾਲ ਕਹਿ ਲਈ ਕਿ ਸ੍ਰੀ ਦਰਬਾਰ ਸਾਹਿਬ ਦੀ ਅਸੀਂ ਗੱਲ ਕਰਦੇ ਆ ਤਾਂ ਇਹ ਵੀ ਸਿੱਖਾਂ ਦੇ ਵਿੱਚ ਰੋਸ ਕਾਫੀ ਦੇਖ ਨੂੰ ਮਿਲ ਰਿਹਾ ਹੈ ਕਿ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਗੋਲੀ ਚੱਲੀ ਹੈ ਤੇ ਉਹ ਘੰਟਾ ਘਰ ਜਾਂ ਇਹ ਜਿਹੜਾ ਬੁਰਜ ਹੈ ਉੱਥੇ ਲੱਗਦੀ ਹੈ ਜਾ ਕੇ ਜਿਹੜੀ ਗੋਲੀ ਲੱਗੀ ਸੀ ਦਰਸ਼ਨੀ ਡਿਊੜੀ ਦੇ ਬਾਹਰ ਜਦੋਂ ਚੌਪਦਾਰ ਦੀ ਸੇਵਾ ਨਿਭਾ ਰਹੀ ਸੀ ਕਿ ਸੁਖਬੀਰ ਸਿੰਘ ਬਾਦਲ ਤਾਂ ਉਸ ਸਮੇਂ ਜਦੋਂ ਗੋਲੀ ਲੱਗਦੀ ਹੈ ਤਾਂ ਕਾਫੀ ਰੋਸ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਹੈ ਤਾਂ ਇਸ ਬਾਬਤ ਹੁਣ ਐਸਜੀਪੀਸੀ ਦੀ ਅੰਤਰਿਕ ਕਮੇਟੀ ਦੀ ਮੀਟਿੰਗ ਹੈ ਅੱਜ ਵੱਡਾ ਫੈਸਲਾ ਲਿਆ ਜਾਵੇਗਾ ਸੁਖਬੀਰ ਬਾਦਲ ਤੋਂ ਕੋਈ ਹਮਲੇ ਦੀ ਵੀ ਵਿਚਾਰ ਚਰਚਾ ਕੀਤੀ ਜਾਵੇਗੀ ਅਤੇ ਹੋਰ ਕਈ